ਹਾਂਜੀ ਕਿਸਾਨ ਵੀਰੋ, ਜਿਹੜਾ ਕਿ ਤੂੜੀ ਦੇ ਭਾਅ ਆਪਾਂ ਕੱਲ੍ਹ ਵੀ ਗੱਲ ਕਰੀ ਸੀ, ਬਹੁਤ ਜ਼ਿਆਦਾ ਮੰਦਾ ਰਹੇ ਆ। ਸੋ ਅੱਜ ਆਪਾਂ ਕਰਾਂਗੇ ਗੱਲ ਅੱਜ ਦੇ ਭਾਅ ਵੀ, ਅੱਜ ਤੂੜੀ ਕਿਸ ਭਾਅ ਦੇ ਵਿੱਚ ਵਿਕੀ ਆ। ਸੋ ਜਿਨ੍ਹਾਂ ਵੀਰਾਂ ਨੇ ਤੂੜੀ ਵੇਚਣੀ ਆ ਜਾਂ ਲੈਣੀ ਆ, ਉਹਨਾਂ ਦੇ ਲਈ ਇਹ ਖਾਸ ਵੀਡੀਓ ਆ, ਧਿਆਨ ਦੇ ਨਾਲ ਜ਼ਰੂਰ ਸੁਣਿਓ। ਸੋ ਆਪਾਂ ਕਰਾਂਗੇ ਰੇਟਾਂ ਬਾਰੇ ਗੱਲ, ਕਿੱਥੇ ਕਿੰਨੇ ਕੀ ਰੇਟ ਵਿਕੀ ਆ। ਸੋ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਦੀ ਅੱਗੇ। ਹਾਂਜੀ ਕਿਸਾਨ ਵੀਰੋ, ਜਿਨ੍ਹਾਂ ਵੀਰਾਂ ਨੇ ਤੂੜੀ ਵੇਚਣੀ ਆ ਜਾਂ ਲੈਣੀ ਆ, ਉਹਨਾਂ ਦੇ ਲਈ ਇਹ ਵੀਡੀਓ ਬਹੁਤ ਜ਼ਰੂਰੀ ਆ। ਸੋ ਆਪਾਂ ਕੱਲ੍ਹ ਵੀ ਗੱਲ ਕਰੀ ਸੀ ਇਹਦੇ ਭਾਅ ਬਾਰੇ। ਸੋ ਜਿਹੜਾ ਕੱਲ੍ਹ ਭਾਅ ਰਿਹਾਗਾ ਤੂੜੀ ਦਾ, ਜਿਹੜੀ ਕਿ ਵਿਕੀ ਸੀ, ਉਹ ਢਾਈ ਸੌ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਕਿ ਤੂੜੀ ਕੱਲ੍ਹ ਵਿਕੀ ਸੀ ਕੋਟਕਪੂਰਾ ਮੰਡੀ ਦੇ ਵਿੱਚ। ਸੋ ਕੱਲ੍ਹ ਵੀ ਇੱਕ ਦੋ ਕੁ ਟਰਾਲੀਆਂ ਆਈਆਂ ਸੀ। ਸੋ ਅੱਜ ਵੀ ਇੱਕ ਦੋ ਕੁ ਟਰਾਲੀਆਂ ਜਿਹੜੀਆਂ ਕਿ ਪਹੁੰਚੀਆਂ ਆਈਆਂ ਕੋਟਕਪੂਰਾ ਮੰਡੀ ਦੀ, ਆਪਾਂ ਕਰਾਂਗੇ ਗੱਲ। ਸੋ ਕਿਸਾਨ ਵੀਰੋ, ਜਿਹੜਾ ਕਿ ਤੂੜੀ ਆ, ਤੂੜੀ ਦੇ ਭਾਅ ਬਹੁਤ ਜ਼ਿਆਦਾ ਮੰਦਾ ਹੋ ਗਏ ਆ, ਬਹੁਤ ਜ਼ਿਆਦਾ ਘਾਟੇ ਵਾਲਾ ਕੰਮ ਹੈਗਾ। ਸੋ ਖਰਚਾ ਵੀ ਪੂਰਾ ਨਹੀਂ ਹੋ ਰਿਹਾ। ਜਾਂ ਤਾਂ ਥੋੜ੍ਹਾ ਟਾਈਮ ਰੁਕ ਜਾਓ, ਹਜੇ ਤੂੜੀ ਨਾ ਲੈ ਕੇ ਜਾਇਆ ਕਰੋ। ਸੋ ਕੀ ਪਤਾ ਹੌਲੀ ਹੌਲੀ ਜਿਹੜੇ ਇਹਦੇ ਭਾਅ ਉੱਪਰ ਆ ਜਾਣ, ਪਰ ਜਿਹੜਾ ਇਸ ਮੌਕੇ ਦਾ ਭਾਅ ਬਹੁਤ ਹੀ ਜ਼ਿਆਦਾ ਜਿਹੜੇ ਕਿ ਮੰਦੇ ਆ, ਕੱਲ੍ਹ ਨਾਲੋਂ ਵੀ ਜਿਹੜੇ ਅੱਜ ਭਾਅ ਬਹੁਤ ਜ਼ਿਆਦਾ ਮੰਦਾ ਰਹੇ ਆ। ਸੋ ਜਿਹੜਾ ਕਿ ਇੱਕ ਟਰਾਲੀ ਦਾ ਮੁੱਲ ਦੋ ਸੌ ਰੁਪਈਏ ਲੱਗਿਆ। ਸੋ ਦੋ ਸੌ ਤੋਂ ਸ਼ੁਰੂ ਹੋ ਕੇ ਦੋ ਸੌ ਰੁਪਈਏ ਦੀ ਖਤਮ ਹੋ ਗਿਆ। ਸੋ ਕੱਲ੍ਹ ਦਾ ਢਾਈ ਸੌ ਤੋਂ ਸ਼ੁਰੂ ਹੋਇਆ ਸੀ, ਢਾਈ ਸੌ ਤੇ ਖਤਮ ਹੋਇਆ ਸੀ, ਪਰ ਅੱਜ ਜਿਹੜਾ ਕਿ ਦੋ ਸੌ ਤੋਂ ਹੀ ਸ਼ੁਰੂ ਹੋਇਆ ਸੀ, ਖੁੱਲ੍ਹੀ ਖੁੱਲ੍ਹੀ ਤੂੜੀ ਸੀ ਟਰਾਲੀ ਦੇ ਵਿੱਚ, ਸੋ ਦੋ ਸੌ ਤੇ ਹੀ ਖਤਮ ਹੋ ਗਿਆ। ਸੋ ਦੂਜੇ ਨੰਬਰ ਤੇ ਜਿਹੜੀ ਇੱਕ ਪੰਡਾਂ ਦੇ ਵਿੱਚ ਤੂੜੀ ਆਈ ਸੀ ਸੀ ਥੋੜ੍ਹੀ ਸਲਾਬੀ ਤੇ ਬਾਹਰੋਂ ਹੀ ਆਈ ਸੀ। ਸੋ ਜਿਹੜੀ ਉਹ ਤੂੜੀ ਆ ਗਈ, ਉਹ ਕਿਸਾਨ ਵੀਰੋ ਦੋ ਸੌ ਪੱਚੀ ਰੁਪਈਏ ਤੋਂ ਸ਼ੁਰੂ ਹੋ ਕੇ ਤੇ ਦੋ ਸੌ ਪੰਤਾਲੀ ਰੁਪਈਏ ਤੱਕ ਜਿਹੜੀ ਕਿ ਉਹ ਮੂੰਗੀ ਆ ਤੂੜੀ ਜਿਹੜੀ ਵਿਕੀ ਹੈਗੀ। ਸੋ ਦੋ ਸੌ ਪੰਤਾਲੀ ਰੁਪਈਏ ਦੂਜੀ ਟਰਾਲੀ ਦਾ ਰੇਟ ਰਿਹਾ। ਸੋ ਭਾਅ ਬਹੁਤ ਜ਼ਿਆਦਾ ਮੰਦਾ ਰਹੇ ਆ। ਸੋ ਤੂੜੀ ਦੇ ਜਿਹੜੇ ਰੇਟ ਆ ਬਹੁਤ ਜ਼ਿਆਦਾ ਘੱਟ ਆ, ਜਿਹੜਾ ਖਰਚਾ ਵੀ ਪੂਰਾ ਨਹੀਂ ਹੋ ਰਿਹਾ। ਸੋ ਇਹ ਸੀ ਅੱਜ ਦੇ ਰੇਟ। ਇੱਕ ਵਿਕੀ ਆ ਦੋ ਸੌ ਰੁਪਈਏ ਤੇ ਦੂਸਰੀ ਵਿਕੀ ਆ ਦੋ ਸੌ ਪੰਤਾਲੀ ਰੁਪਈਏ, ਦੋ ਸੌ ਪੱਚੀ ਤੋਂ ਸ਼ੁਰੂ ਹੋਈ ਸੀ। ਸੋ ਇਸ ਤਰ੍ਹਾਂ ਦੇ ਨਾਲ ਹੀ ਸੀ ਅੱਜ ਤੂੜੀ ਦੇ ਭਾਅ ਬਹੁਤ ਜ਼ਿਆਦਾ ਮੰਦਾ। ਸੋ ਕੱਲ੍ਹ ਨੂੰ ਕਰਾਂਗੇ ਆਪਾਂ ਗੱਲ ਫੇਰ ਵੀ ਭਾਅ ਵਿੱਚ ਕੋਈ ਵਾਧਾ ਹੋਇਆ ਜਾਂ ਘਾਟਾ ਹੋਇਆ, ਕੀ ਹੋਇਆ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।